YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਅੱਜ ਪਹੁੰਚੇ ਹਾਂ ਪਿੰਡ ਭਦੌੜ, ਜ਼ਿਲਾ ਬਰਨਾਲਾ। ਇਹ 10 ਹਾਰਸ ਪਾਵਰ ਦਾ ਸੋਲਰ ਪੰਪ ਸਿਸਟਮ ਹੈ। ਕਿਸੇ ਹੋਰ ਫਰਮ ਦੁਆਰਾ ਅੱਜ ਤੋਂ 2-3 ਸਾਲ ਪਹਿਲਾਂ ਇਹ ਸੋਲਰ ਸਿਸਟਮ ਇੰਸਟਾਲ ਕੀਤਾ ਗਿਆ ਸੀ, ਪਰ ਇਹਨਾਂ ਦੋਨਾਂ ਤਿੰਨਾਂ ਸਾਲਾਂ ਤੋਂ ਇਹ ਸਿਸਟਮ ਵਧੀਆ ਤਰੀਕੇ ਨਾਲ ਪਰਫਾਰਮੈਂਸ ਨਹੀਂ ਸੀ ਦੇ ਰਿਹਾ। ਹੁਣ ਆਪਾਂ ਇੱਥੇ ਨੈਸਾ ਕੰਪਨੀ ਦੀ ਮੋਟਰ ਪਾਈ ਹੈ। ਪਹਿਲਾਂ ਇਹਦੇ 'ਚ ਦਿੱਕਤ ਇਹ ਆਉਂਦੀ ਸੀ ਵੀ ਨਾ ਤੇ ਸਵੇਰੇ ਟਾਈਮ ਨਾਲ ਚੱਲਦਾ ਸੀ ਔਰ ਇਹ ਮਾੜੀ ਜਿਹੀ ਬੱਦਲਵਾਈ ਤੇ ਵੀ ਟ੍ਰਿਪ ਕਰ ਜਾਂਦਾ ਸੀ। ਹੁਣ ਜਿਵੇਂ ਤੁਸੀਂ ਵੀਡੀਓ 'ਚ ਵੇਖ ਚੁੱਕੇ ਹੋ, ਇੱਥੇ ਨੈਸਾ ਦੀ ਆਪਾਂ ਮੋਟਰ ਪਾਈ ਹੈ ਤੇ ਬੱਦਲਵਾਈ ਦੇ ਵਿੱਚ ਵੀ ਮੋਟਰ ਪਾਣੀ ਕੱਢਦੀ ਪਈ ਹੈ। ਬਿਲਕੁਲ ਕਾਲਾ ਬੱਦਲ ਸੀ ਸੂਰਜ ਦੇ ਅੱਗੇ, ਫਿਰ ਵੀ ਮੋਟਰ ਪਾਣੀ ਦੀ ਪਰਫਾਰਮੈਂਸ ਦੇ ਰਹੀ ਹੈ, ਮੋਟਰ ਪਾਣੀ ਕੱਢਦੀ ਪਈ ਹੈ। 160 ਫੁੱਟ ਡਿਲੀਵਰੀ ਪਾਈਪ ਦੇ ਨਾਲ ਇਸ ਟਾਈਮ ਮੋਟਰ ਚੱਲਣ ਡਈ ਹੈ। 160 ਫੁੱਟ ਤੋਂ 3 ਇੰਚੀ ਫਲੋ ਹੈ ਮੋਟਰ ਦਾ, ਬਹੁਤ ਸੋਹਣਾ ਪਾਣੀ ਬਣਿਆ ਹੈ। ਜੇ ਪਾਣੀ ਦੇ ਲੈਵਲ ਦੀ ਗੱਲ ਕਰੀਏ ਤੇ 130 ਫੁੱਟ ਤੋਂ 140 ਫੁੱਟ ਤੇ ਇਹ ਜਿਹੜੇ ਪਾਣੀ ਨੇ ਚੋਆ ਟੁੱਟ ਗਿਆ ਸੀ, ਫਿਰ ਦੋ ਦੋ ਡਿਲੀਵਰੀਆਂ ਹੋਰ ਪਾਈਆਂ ਗਈਆਂ ਨੇ। ਇਹ ਸੋਲਰ ਪੰਪ ਤੇ ਵੀ 160 ਫੁੱਟ ਡਿਲੀਵਰੀ ਪਾਈ ਗਈ ਹੈ। 160 ਫੁੱਟ ਤੋਂ 3 ਇੰਚੀ ਵਧੀਆ ਪ੍ਰੈਸ਼ਰ ਦਾ ਪਾਣੀ ਹੈ ਇਸ ਟਾਈਮ ਔਰ ਬਹੁਤ ਵਧੀਆ ਪਰਫਾਰਮੈਂਸ ਆਈ ਹੈ। ਨੈਸਾ ਕੰਪਨੀ ਦੀ solar special solar submersible motor ਇੱਥੇ ਇੰਸਟਾਲ ਕੀਤੀ ਗਈ ਹੈ। Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਵਧੀਆ ਕੁਆਲਿਟੀ ਦੇ ਸੋਲਰ ਸਿਸਟਮ ਤੇ ਚੰਗੀ ਸਰਵਿਸ ਕਰਕੇ। ਅਸੀਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਇਹ ਚੀਜ਼ ਆਨੇ ਹੁੰਨੇ ਆ ਵੀ ਜਦੋਂ ਵੀ ਤੁਸੀਂ ਸੋਲਰ ਪੰਪ ਲਵਾਉਂਦੇ ਹੋ, ਜਦੋਂ ਤੁਸੀਂ ਸੋਲਰ ਸਿਸਟਮ ਲਵਾਉਂਦੇ ਹੋ ਤੇ ਉਹਦੇ ਵਿੱਚ ਮੋਟਰ ਵੀ ਸੋਲਰ ਦੀ ਹੀ ਪਾਇਆ ਕਰੋ। ਉਹ 'ਚ ਕੋਈ ਵੀ ਨਾਰਮਲ ਕੰਪਨੀ ਦੀ ਮੋਟਰ ਜਾਂ ਫਿਰ ਗ੍ਰਿਡ ਮੋਟਰ ਨਾ ਪਾਇਆ ਕਰੋ। ਉਹਦੇ ਨਾਲ ਤੁਹਾਡੇ ਸੋਲਰ ਸਿਸਟਮ ਤੇ ਇਫੈਕਟ ਪੈਂਦਾ, ਚੰਗੀ ਪਰਫਾਰਮੈਂਸ ਨਹੀਂ ਆਉਂਦੀ ਤੇ ਬਾਅਦ 'ਚ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਨਾਰਮਲ ਗ੍ਰਿਡ ਮੋਟਰ ਜਦੋਂ ਤੁਸੀਂ ਸੋਲਰ ਸਿਸਟਮ ਤੇ ਇੰਸਟਾਲ ਕਰਦੇ ਹੋ, ਉਹਦੇ 'ਚ ਜਦੋਂ ਥੋੜ੍ਹਾ ਜਿਹਾ ਵੀ ਬੱਦਲ ਆਉਂਦਾ ਤੇ ਮੋਟਰ ਇੱਕਦਮ ਟ੍ਰਿਪ ਕਰਕੇ ਬੰਦ ਹੋ ਜਾਂਦੀ ਹੈ। ਜਦੋਂ ਧੁੱਪ ਆਉਂਦੀ ਹੈ ਫਿਰ ਦੁਬਾਰਾ ਚੱਲਦੀ ਹੈ। ਪਰ ਨੈਸਾ ਦੀ ਸੋਲਰ ਸਪੈਸ਼ਲ ਮੋਟਰ ਹੈ ਜਿਹੜੀ, ਉਹ 'ਚ ਇਹ ਪ੍ਰੋਬਲਮ ਨਹੀਂ ਹੁੰਦੀ ਹੈਗੀ। ਜਦੋਂ ਵੀ ਬੱਦਲਵਾਈ ਆਉਂਦੀ ਹੈ, ਮੋਟਰ ਪਾਣੀ ਡਾਊਨ ਕਰ ਜਾਂਦੀ ਹੈ, ਪਰ ਵਾਰ-ਵਾਰ ਜ਼ਿਆਦਾ ਟ੍ਰਿਪ ਨਹੀਂ ਕਰਦੀ, ਜਿਹਦੇ ਕਰਕੇ ਤੁਹਾਨੂੰ ਵਧੀਆ ਪਰਫਾਰਮੈਂਸ ਮਿਲਦੀ ਹੈ। ਤੇ ਨੈਸਾ ਦੀ ਖਾਸੀਅਤ ਇਹ ਵੀ ਹਰੇਕ ਤਰ੍ਹਾਂ ਦੇ ਮੌਸਮ ਦੇ ਵਿੱਚ ਤੁਹਾਨੂੰ ਇੱਕ ਚੰਗੀ ਪਰਫਾਰਮੈਂਸ ਦਿੰਦੀ ਹੈ। ਤੁਸੀਂ ਵੀ ਕੋਈ ਸੋਲਰ ਸਿਸਟਮ ਲਵਾਇਆ ਹੈ, ਤੁਹਾਡੇ ਸੋਲਰ ਪੰਪ ਦੇ ਵਿੱਚ ਕੋਈ ਦਿੱਕਤ ਹੈ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਨਵਾਂ ਏ ਗ੍ਰੇਡ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਸੋਲਰ ਪੰਪ ਲੈਣਾ ਚਾਹੁੰਦੇ ਹੋ ਜਾਂ ਕੋਈ ਡਰਾਈਵ ਦੇ ਵਿੱਚ ਪ੍ਰੋਬਲਮ ਹੈ, ਪੈਰਾਮੀਟਰ ਸੈਟਿੰਗ ਕਰਵਾਉਣਾ ਚਾਹੁੰਦੇ ਹੋ ਜਾਂ ਨਵੀਂ ਡਰਾਈਵ ਲੈਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਸੋਲਰ ਪੰਪ ਤੋਂ ਘਰ ਦਾ ਲੋਡ ਚਲਾਉਣ ਵਾਸਤੇ ਸਿੰਗਲ ਫੇਸ ਕੰਟਰੋਲਰ ਲੈਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Punjabi dairyman solar.